ਇੱਕ ਰਾਜੇ ਨੇ ਆਪਣੀ ਧੀ ਨੂੰ ਪੁੱਛਿਆ, ਕਿਸ ਦਾ ਦਿੱਤਾ ਖਾਨੀ ਹੈ? ਤਾਂ ਰਾਜੇ ਦੀ ਧੀ ਨੇ ਕਿਹਾ, ਉਸ ਅਕਾਲ ਪੁਰਖ ਦਾ ਦਿੱਤਾ ਖਾਨੀ ਹੈ। ਰਾਜਾ ਥੋੜਾ ਗੁੱਸੇ 'ਚ ਆਇਆ ਤੇ ਉਹਨੇ ਫਿਰ ਤੋਂ ਪੁੱਛਿਆ, ਇਹ ਮਹਿਲ ਮਾੜੀਆਂ 'ਚ ਰਹਿਨੀ ਹੈ, ਸੋਹਣੇ ਗਹਿਣੇ ਪਾਉਂਦੀ ਹੈ, ਤੇ ਸੋਹਣੇ ਕੱਪੜੇ ਕਿਸ ਦੇ ਦਿੱਤੇ ਨੇ? ਤੇ ਰਾਜੇ ਦੀ ਧੀ ਨੇ ਫਿਰ ਤੋਂ ਬੋਲਿਆ ਕਿ ਉਸ ਅਕਾਲ ਪੁਰਖ ਦੇ ਦਿੱਤੇ ਨੇ, ਜਿਹੜਾ ਕਿ ਪੱਥਰਾਂ ਵਿੱਚ ਰਹਿੰਦੀ ਜਾਨ ਨੂੰ ਵੀ ਭੋਜਨ ਦਿੰਦਾ ਹੈ। ਰਾਜਾ ਬਹੁਤ ਗੁੱਸੇ 'ਚ ਆ ਗਿਆ ਤੇ ਰਾਜੇ ਨੇ ਆਪਣੀ ਧੀ ਦਾ ਵਿਆਹ ਗੁੱਸੇ ਦੇ ਵਿੱਚ ਇੱਕ ਪਿੰਗਲੇ ਨਾਲ, ਅਪਾਹਿਜ ਨਾਲ ਕਰ ਦਿੱਤਾ। ਦਰ ਦਰ ਮੰਗਦੀ, ਆਪਣਾ ਤੇ ਆਪਣੇ ਪਤੀ ਦਾ ਢਿੱਡ ਭਰਦੀ, ਇਹ ਸੀ ਬੀਬੀ ਰਜਨੀ। ਬੀਬੀ ਰਜਨੀ ਦੇ ਉੱਤੇ ਪੰਜਾਬੀ ਫਿਲਮ ਇੰਡਸਟਰੀ ਵੱਲੋਂ ਫਿਲਮਾਈ ਜਾ ਰਹੀ ਹੈ ਇਹ ਫਿਲਮ, ਜਿਸ ਵਿੱਚ ਰੂਪੀ ਗਿੱਲ, ਜਸ ਬਾਜਵਾ ਤੇ ਜਰਨੈਲ ਸਿੰਘ ਵਰਗੇ ਹੋਰ ਹੋਣਹਾਰ ਐਕਟਰ ਦੇਖਣ ਨੂੰ ਮਿਲਣਗੇ। ਇਹ ਫਿਲਮ ਨਵੀਂ ਜਨਰੇਸ਼ਨ ਨੂੰ ਇਤਿਹਾਸ ਨਾਲ ਜਾਣੂ ਕਰਵਾਏਗੀ ਤੇ ਜਾਣੂ ਕਰਵਾਏਗੀ ਦਰਬਾਰ ਸਾਹਿਬ ਨਾਲ, ਸਰੋਵਰ ਨਾਲ ਤੇ ਦੁੱਖ ਭੰਜਨੀ ਬੇਰੀ ਨਾਲ ਵੀ।